ਨਰਾਤੇ ਮਨਾਉਣ ਦੀ ਅਸਲ ਪਰੰਪਰਾ ਕੀ ਹੈ? ਚਲੋ ਤੁਸੀਂ ਉਹ ਦੱਸ ਦਿਓ ਸਾਨੂੰ ਕਿ ਨਰਾਤੇ ਕਿਸ ਤਰ੍ਹਾਂ ਮਨਾਏ ਜਾਣ, ਕਿਉਂਕਿ ਹਰ ਤਰੀਕੇ ਦਾ ਹਰ ਬੰਦਾ ਅੱਜ ਦੀ ਡੇਟ ਦੇ ਵਿੱਚ, ਖਾਸ ਕਰਕੇ ਹਿੰਦੂ ਧਰਮ 'ਚ, ਆਪਣੇ ਮੁਤਾਬਕ ਆਪਣੇ ਤਿਉਹਾਰ ਨੂੰ ਮਨਾਉਂਦਾ ਹੈ। ਤੁਸੀਂ ਕੀ ਸਮਝਦੇ ਹੋ, ਨਰਾਤੇ ਕਿੱਦਾਂ ਮਨਾਉਣੇ ਚਾਹੀਦੇ ਆ?
ਨਰਾਤੇ ਮਨਾਉਣੇ ਚਾਹੀਦੇ ਆ। ਆਪਾਂ ਵੇਖੋ ਜੀ, ਆਪਣੇ ਘਰ ਵਿੱਚ ਖੇਤਰੀ ਬੀਜੀ ਦੀ ਆ।
ਜੀ।
ਨਵਰਾਤਰੇ 'ਚ ਕੰਜਕ ਪੂਜਨ ਕਰੀਦਾ ਆ।
ਜੀ।
ਫਿਰ ਜਿੱਦਣ ਅਸ਼ਟਮੀ ਹੁੰਦੀ ਉੱਦਣ ਵੀ ਕੰਗ ਕੰਜਕ ਪੂਜਨ ਕਰੀਦਾ ਆ।
ਜੀ।
ਇਹਦੇ ਵਿੱਚ ਆਪਾਂ ਘਰ ਦੀ ਸ਼ੁੱਧੀ ਰੱਖੀ ਦੀ ਆ। ਵਰ ਖੇਤਰੀ ਵਾਸਤੇ ਹੁੰਦੀ ਆਪਣੇ ਘਰ ਦੀ ਹਰਿਆਲੀ ਵਾਸਤੇ, ਆਪਣੇ ਘਰ 'ਚ ਖੁਸ਼ੀਆਂ ਭਰਿਆ ਰਵੇ, ਮਾਂ ਦਾ ਵਾਸ ਹੋਵੇ।
ਖੇਤਰੀ ਦਾ ਕੀ ਮਕਸਦ ਹੈ? ਅੱਛਾ ਜੀ, ਹਰਿਆਲੀ 'ਚ ਮਾਂ ਦਾ ਵਾਸ ਮੰਨਿਆ ਜਾਂਦਾ ਹੁੰਦਾ ਕਿ ਵੈਸੇ ਇੱਕ ਆਪਣੀ ਇੱਕ ਮਿੱਥ ਹੈ?
ਹੁੰਦਾ ਜੀ, ਮੰਨਦਾ ਨਹੀਂ ਨਹੀਂ, ਆਪਣੀ ਇੱਕ ਆਸਥਾ ਆ।
ਆਸਥਾ
ਧਿਆਨੂ ਭਗਤ ਜੀ ਨੇ ਪੱਥਰ ਵਿੱਚ ਆਸਥਾ ਨਾਲ ਭਗਵਾਨ ਜੀ ਨੂੰ ਪਾ ਲਿਆ ਸੀ।
ਜੀ। ਤੋ ਇਹ ਕਿਸ ਤਰ੍ਹਾਂ ਮਨਾਉਣੇ ਚਾਹੀਦੇ ਤਿਉਹਾਰ? ਕਿ ਕਿਉਂਕਿ ਹਰ ਰੋਜ਼ ਤਾਂ ਕੰਜਕ ਪੂਜਨ ਕੋਈ ਕਰਦੇ ਨਹੀਂ ਲੋਕੀ, ਅਸ਼ਟਮੀ ਵਾਲੇ ਦਿਨ ਹੀ ਕਰਦੇ ਨੇ।
ਅਸ਼ਟਮੀ ਵਾਲੇ ਦਿਨ ਹੀ ਕਰਦੇ ਜੀ।
ਹੂੰ ਕਈ ਲੋਕੀ ਰਾਮ
ਘਰ ਆਪਣੇ ਕਰੋ, ਦੁਰਗਾ ਸਤੁਤੀ ਜੀ ਦਾ ਪਾਠ ਕਰੋ, ਘਰ ਦੀ ਸਾਫ਼ ਸਫਾਈ ਕਰੋ।
ਹੂੰ ਹੂੰ
ਇਹਦੇ ਵਿੱਚ ਜਦੋਂ ਕੋਈ ਵਰਤ ਰੱਖਦਾ ਜੀ,
ਹੂੰ ਅੱਛਾ, ਵਰਤ ਦੀ ਕੀ ਪਰੰਪਰਾ ਹੈ ਦੱਸੋ।
ਮੈਂ ਤੁਹਾਨੂੰ ਉਹੀ ਦੱਸਦਾ, ਇਹਦੇ ਇੱਕ ਤਾਂ ਇੱਕ ਧਾਰਮਿਕ ਗਿਣੀ ਜਾਂਦੀ, ਇੱਕ ਸਾਇੰਸ ਦੇ ਥਰੂ ਗਿਣਿਆ ਜਾਂਦਾ ਜੀ।
ਚਲੋ ਸਾਨੂੰ ਦੱਸੋਗੇ ਦੋਵੇਂ ਚੀਜ਼ਾਂ ਜੀ?
ਜਦੋਂ ਇਹ ਮੌਸਮ ਚੇਂਜ ਹੁੰਦਾ ਆ, ਇਹ ਮੌਸਮ ਚੇਂਜ ਹੋ ਰਿਹਾ ਜੀ, ਜਦੋਂ ਆਪਾਂ ਸਾਇੰਸ ਦੇ ਤੌਰ ਦੱਸਣ ਲੱਗਣਾ ਜੀ, ਜਿਹੜਾ ਆਪਾਂ ਵਰਤ ਰੱਖਦੇ ਨਾ, ਵਰਤ ਤੇ ਰੱਖਦੇ ਆ ਨਾ ਜੀ, ਵਰਤ ਦੇ ਨਾਲ ਸਾਡਾ ਜਿਹੜਾ ਸਰੀਰ ਆ ਉਸ ਚੀਜ਼ ਨੂੰ ਪਚਾਉਣਾ ਸ਼ੁਰੂ ਕਰਦਾ।
ਹਾਂਜੀ, ਬਿਲਕੁਲ ਠੀਕ ਹੈ ਜੀ। ਚਲੋ ਸਾਇੰਸ ਦੀ। ਹੂੰ ਹੂੰ
ਪਹਿਲਾਂ ਆਪਾਂ ਹੋਰ ਕੁਛ ਖਾਧਾ ਹੁੰਦਾ ਹੈ, ਮੌਸਮ ਮੌਸਮ ਦਾ ਵੀ ਚੇਂਜਿੰਗ ਆਉਂਦੀ ਹੈ, ਹਰ ਇੱਕ ਚੀਜ਼ ਦੀ ਚੇਂਜਿੰਗ ਆਉਂਦੀ ਹੈ।
ਹੂੰ
ਇਸ ਚੀਜ਼ ਦੇ ਨਾਲ ਆਪਣਾ ਸਰੀਰ ਹੈ ਨਾ ਜਿਹੜਾ, ਇਹ ਵਰਤ ਰੱਖਣ ਦੇ ਨਾਲ ਵੀ ਥੋੜ੍ਹਾ ਜਿਹਾ ਕਾਇਮ ਹੋ ਜਾਂਦਾ ਆ।
ਹੂੰ ਕਾਇਮ ਹੋ ਜਾਂਦਾ, ਕਮਜ਼ੋਰੀ ਨਹੀਂ ਆ ਜਾਂਦੀ?
ਬਿਲਕੁਲ ਜੀ, ਨਾ ਜੀ ਨਾ, ਕਮਜ਼ੋਰੀ ਨਹੀਂ ਆਉਂਦੀ, ਬਿਲਕੁਲ ਕਮਜ਼ੋਰੀ ਨਹੀਂ ਆਏਗੀ ਜੀ।
ਅੱਛਾ, ਸਾਇੰਸ ਦੇ ਮੁਤਾਬਕ ਹੈ।
ਹਾਂਜੀ, ਬਿਲਕੁਲ ਕਮਜ਼ੋਰੀ ਨਹੀਂ ਆਏਗੀ।
ਤੇ ਆ ਆਸਥਾ ਦੇ ਮੁਤਾਬਕ ਕੀ ਹੈ?
ਆਸਥਾ ਦੇ ਮੁਤਾਬਕ ਇਹ ਆ ਕਿ ਆਪਾਂ ਉਸ ਪਰਮਾਤਮਾ ਦਾ ਨਾਮ ਹੀ ਲੈਂਦੇ, ਉਸ ਮਾਂ ਦਾ ਨਾਮ ਹੀ ਲੈਂਦੇ ਹਾਂ,
ਤੇ ਅੱਠ ਦੇ ਅੱਠ ਦਿਨ ਵਰਤ ਰੱਖਣੇ ਚਾਹੀਦੇ।
ਰੱਖਣਾ ਚਾਹੀਦੇ ਆ।
ਅੱਛਾ, ਇੱਕ ਕਰਵਾ ਚੌ
ਤੁਸੀਂ, ਮੈਂ ਇੱਕ ਗੱਲ ਪੁੱਛਦਾ ਸੁਮੀ, ਤੁਸੀਂ ਅੱਠ ਦਿਨ ਵਰਤ ਰੱਖੇ ਆ?
ਜੀ, ਮੈਂ ਨਹੀਂ ਜੀ ਰੱਖਿਆ।
ਤੁਸੀਂ ਐਰਕੀ ਵਰਤ ਰੱਖ ਕੇ ਵੇਖੋ, ਤੁਸੀਂ ਫਿਰ ਦੱਸਿਓ ਤੁਹਾਨੂੰ ਸਰੀਰ 'ਚ ਕਮਜ਼ੋਰੀ ਆਉਂਦੀ ਆ ਕਿ ਪਾਵਰ ਆਉਂਦੀ ਆ।
ਚਲੋ ਠੀਕ ਹੈ ਜੀ, ਆਪਾਂ ਦੇਖ ਲੈਂਦੇ ਹਾਂ ਵੀ ਚੀਜ਼ ਨੂੰ ਐਕਸੈਸ ਕਰ ਲੈਂਦੇ ਹਾਂ।
ਹੂੰ ਹੂੰ
ਅੱਛਾ, ਇੱਕ ਕਰਵਾ ਚੌਥ ਦਾ ਵਰਤ ਹੁੰਦਾ, ਉਹ 'ਚ ਬੂੰਦ ਵੀ ਨਹੀਂ ਪੀਣੀ। ਇੱਕ ਇਹ ਜਿਹੜੇ ਕਰ ਜਿਹੜੇ ਵਰਤ ਹੁੰਦੇ ਆ 'ਚ ਕੁਝ ਖਾ ਸਕਦੇ ਹੋ। ਇਹ ਵਰਤ ਵੀ ਦੋ ਤਰ੍ਹਾਂ ਦੇ ਹੁੰਦੇ ਨੇ।
ਨਹੀਂ ਜੀ ਨਹੀਂ, ਕਰਵਾ ਚੌਥ ਦਾ ਜਿਹੜਾ ਵਰਤ ਹੈ ਨਾ ਜੀ, ਇਹ ਦੋ ਤਰ੍ਹਾਂ ਦਾ ਨਹੀਂ ਹੁੰਦਾ।
ਨਹੀਂ, ਕਰਵਾ ਚੌਥ ਦੇ ਵਰਤ 'ਚ ਤਾਂ ਕੋਈ ਵੀ ਕਹਿੰਦੇ ਨੇ ਪਾਣੀ ਵੀ ਨਹੀਂ ਪੀਂਦੇ, ਤੇ ਪਰ ਇਹ ਜਿਹੜੇ ਨਰਾ
ਹੂੰ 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 ਹਾਂ, ਇਹਦੇ ਵਿੱਚ ਆਪਾਂ ਖਾ ਸਕਦੇ ਹਾਂ, ਆਪਾਂ ਫਲ ਫਰੂਟ ਵੀ ਖਾ ਸਕਦੇ ਹਾਂ, ਫਿਰ ਦੁੱਧ ਵੀ ਪੀ ਸਕਦੇ, ਦਹੀਂ ਵੀ ਖਾ ਸਕਦੇ, ਅੰਨ ਨਹੀਂ ਖਾਣਾ।
ਹੂੰ ਹੂੰ ਕਾਰਨ?
ਕਾਰਨ ਉਹੀ ਤੁਹਾਨੂੰ ਸਾਇੰਸ ਦਾ ਦੱਸਿਆ।
ਅੱਛਾ।
ਅੰਨ ਇਸ ਕਰਕੇ ਆਪਾਂ ਛੱਡਦੇ ਹਾਂ ਕਿ ਸਾਡਾ ਸਰੀਰ ਉਹ ਸੱਤ ਅੱਠ ਦਿਨ ਜਿਹੜਾ ਮੌਸਮ ਚੇਂਜ ਹੁੰਦਾ ਆ, ਉਹ ਸਰੀਰ ਉਸ ਚੀਜ਼ ਨੂੰ ਪਚਾਉਣਾ ਸ਼ੁਰੂ ਕਰਦੇ।
ਹੂੰ ਕੀ ਅਸੀਂ ਪਰਮਾਤਮਾ ਨਾਲ ਅਟੈਚ ਹੋ ਜਾਵਾਂਗੇ ਇਹਦੇ ਨਾਲ?
ਹੋਵਾਂਗੇ ਜੀ, ਹੈ ਵੀ ਆ।
ਪੂਜਾ ਨਾਲ, ਇਹਦਾ ਵਰਤ ਨਾਲ ਅਸੀਂ ਪਰਮਾਤਮਾ ਅਟੈਚ ਹੁੰਦਾ ਬੰਦਾ?
ਹੁੰਦਾ ਜੀ।
ਸ਼ਕਤੀ ਆਂਦੀ ਜੀ ਬੰਦੇ ਅੰਦਰ?
ਮੈਂ ਤੁਹਾਨੂੰ ਇਹ ਦੱਸਦਾ, ਸ਼ਕਤੀ ਨਹੀਂ, ਇਹ ਚੀਜ਼ ਨਹੀਂ ਆਪਾਂ ਕਹਿ ਸੁਣੋ ਗੱਲ, ਮੈਂ ਮੈਂ ਤੁਹਾਨੂੰ ਹੁਣ ਇਸੇ ਚੀਜ਼ ਤੇ ਆਉਣ ਲੱਗਾ ਹਾਂ।
ਅੱਛਾ, ਇੱਕ ਪਾਸੇ ਤੁਸੀਂ ਹੁਣੇ ਕਿਹਾ- ਜੀ।
ਕਈ ਕਹਿੰਦੇ ਜੀ ਸਾਡੇ 'ਚ ਸ਼ਕਤੀਆਂ ਹੈਗੀਆਂ ਹੈ।
ਹਾਂਜੀ।
ਸ਼ਕਤੀ ਨਹੀਂ ਹੁੰਦੀ, ਉਸ ਪਰਮਾਤਮਾ ਦੀ ਕਿਰਪਾ ਹੁੰਦੀ ਹੈ।